31 ਮਾਰਚ ਤੋਂ ਪਹਿਲਾਂ ਕਰ ਲਓ ਇਹ ਕੰਮ, ਨਹੀਂ ਤਾਂ 50% ਵਾਧੂ ਟੈਕਸ ਭਰਨ ਲਈ ਹੋ ਜਾਓ ਤਿਆਰ। ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਸਾਰਿਆਂ ਅੱਗੇ ਰਿਕੁਐਸਟ ਹੈ ਕਿ ਜੇਕਰ ਤੁਸੀਂ ਚੈਨਲ ਉੱਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਜੇਕਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਤਾਂ ਫਿਰ ਆਓ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਮਾਰਚ ਦਾ ਮਹੀਨਾ ਆਪਣੇ ਆਖਰੀ ਪੜਾਅ ਵਿੱਚ ਹੈ। ਤੁਹਾਡੇ ਲਈ 31 ਮਾਰਚ ਤੋਂ ਪਹਿਲਾਂ ਪੈਸਿਆਂ ਨਾਲ ਜੁੜੇ ਕਈ ਕੰਮ ਪੂਰੇ ਕਰਨੇ ਜ਼ਰੂਰੀ ਹਨ। ਜੇਕਰ ਤੁਸੀਂ ਵਿੱਤੀ ਸਾਲ ਦੇ ਅੰਤ ਤੋਂ ਪਹਿਲਾਂ ਇਹ ਕੰਮ ਨੂੰ ਪੂਰਾ ਨਹੀਂ ਕਰਦੇ ਹੋ ਤਾਂ ਤੁਹਾਨੂੰ ਜੁਰਮਾਨਾ ਭਰਨਾ ਪੈ ਸਕਦਾ ਹੈ। ਅੱਜ ਅਸੀਂ ਤੁਹਾਨੂੰ ਇਸ ਨਾਲ ਜੁੜੀ ਕੁਝ ਜਾਣਕਾਰੀ ਦੇਣ ਜਾ ਰਹੇ ਹਾਂ ਕਿ ਕਿਵੇਂ ਤੁਸੀਂ ਇਹਨਾਂ ਚੀਜ਼ਾਂ ਨੂੰ ਕਰਨ ਨਾਲ 50% ਵਾਧੂ ਟੈਕਸ ਤੋਂ ਬਚ ਸਕਦੇ ਹੋ। ਮੰਗਲਵਾਰ ਨੂੰ ਇਨਕਮ ਟੈਕਸ ਵਿਭਾਗ ਨੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਹੈ, ਜਿਸ ਵਿੱਚ ਟੈਕਸ ਦਾਤਾਵਾਂ ਨੂੰ ਜੁਰਮਾਨੇ ਅਤੇ ਵਾਧੂ ਵਿੱਤੀ ਬੋਝ ਨੂੰ ਘਟਾਉਣ ਲਈ 31 ਮਾਰਚ 2025 ਤੋਂ ਪਹਿਲਾਂ ਆਪਣੀ ਅਪਡੇਟ ਕੀਤੀ ਇਨਕਮ ਟੈਕਸ ਰਿਟਰਨ ITRU file ਕਰਨ ਦੀ ਅਪੀਲ ਕੀਤੀ ਗਈ ਹੈ। ਕੀਤੀ ਇਨਕਮ ਟੈਕਸ ਰਿਟਰਨ ਦਾਇਰ ਕਰਨਾ ਟੈਕਸ ਦਾਤਾਵਾਂ ਨੂੰ ਸਵੈ ਇੱਛਾ ਨਾਲ ਕਿਸੇ ਵੀ ਅਣਦੱਸੀ ਆਮਦਨ ਦਾ ਖੁਲਾਸਾ ਕਰਨ ਜਾਂ ਪਹਿਲਾਂ ਫਾਈਲ ਕੀਤੀ ਗਈ ਰਿਟਰਨ ਵਿੱਚ ਗਲਤੀ ਨੂੰ ਠੀਕ ਕਰਨ ਦੀ ਆਗਿਆ ਦਿੰਦਾ ਹੈ। ਵਿੱਤ ਰਾਜ ਮੰਤਰੀ ਪੰਕਜ ਚੌਧਰੀ ਨੇ ਇੱਕ ਲੋਕ ਸਭਾ ਵਿੱਚ ਇੱਕ ਲਿਖਤੀ ਜਵਾਬ ਵਿੱਚ ਕਿਹਾ ਕਿ ਮੌਜੂਦਾ ਮੁੱਲਾਂਕਣ 2024-25 ਵਿੱਚ 28 ਫਰਵਰੀ ਤੱਕ 4.64 ਲੱਖ ਅਪਡੇਟ ਕੀਤੇ ITR file ਕੀਤੇ ਗਏ ਹਨ ਅਤੇ 431.20 ਕਰੋੜ ਰੁਪਏ ਦੇ ਟੈਕਸ ਦਾ ਭੁਗਤਾਨ ਕੀਤਾ ਗਿਆ ਹੈ। ਸਾਲ 2023-24 ਵਿੱਚ 29.79 ਲੱਖ ਤੋਂ ਵੱਧ ITRU file ਕੀਤੇ ਗਏ ਸਨ ਅਤੇ 2947 ਕਰੋੜ ਰੁਪਏ ਦੇ ਵਾਧੂ ਟੈਕਸ ਦਾ ਭੁਗਤਾਨ ਕੀਤਾ ਗਿਆ ਸੀ। ਅਪਡੇਟ ਕੀਤੀ ਗਈ ITRU ਕਿਸੇ ਵੀ ਟੈਕਸ ਦਾਤਾ ਦੁਆਰਾ ਦਾਇਰ ਕੀਤੀ ਜਾ ਸਕਦੀ ਹੈ, ਜਿਸ ਵਿੱਚ ਵਿਅਕਤੀ, ਕਾਰੋਬਾਰ ਜਾਂ ਹੋਰ ਸੰਸਥਾਵਾਂ ਸ਼ਾਮਲ ਹਨ। ਇਨਕਮ ਟੈਕਸ ਵਿਭਾਗ ਨੇ ਸੋਸ਼ਲ ਮੀਡੀਆ ਤੇ ਪੋਸਟ ਕੀਤਾ ਹੈ ਕਿ ਹੁਣ ITRU file ਕਰਨਾ 25% ਵਾਧੂ ਟੈਕਸ ਪਲੱਸ ਵਿਆਜ 31 ਮਾਰਚ 2025 ਤੋਂ ਬਾਅਦ ਫਾਈਲ ਕਰਨਾ 50% ਵਾਧੂ ਟੈਕਸ ਪਲੱਸ ਵਿਆਜ। ਕਿਰਪਾ ਕਰਕੇ ਇਨਕਮ ਟੈਕਸ ਐਕਟ 1971 ਦੀ ਧਾਰਾ ਦੇ 139 BA ਦੇ ਉਪਬੰਧਾਂ ਅਨੁਸਾਰ ਇਨਕਮ ਟੈਕਸ ਦੀ ਅਪਡੇਟ ਕੀਤੀ ਰਿਟਰਨ ਫਾਈਲ ਕਰੋ। 25% ਵਾਧੂ ਟੈਕਸ ਅਤੇ ਘਟਾਏ ਗਏ ਵਿਆਜਾਂ ਦਾ ਲਾਭ ਲੈਣ ਲਈ 31 ਮਾਰਚ 2025 ਤੱਕ ਫਾਈਲ ਕਰੋ। ਜੇਕਰ ਕੋਈ ਟੈਕਸ ਦਾਤਾ ITR file ਕਰਦੇ ਸਮੇਂ ਕੋਈ ਵੇਰਵਾ ਖੁੰਝ ਗਿਆ ਹੈ ਜਾਂ ਫਿਰ ਰਿਟਰਨ ਭਰਦੇ ਸਮੇਂ ਕੋਈ ਗਲਤੀ ਕੀਤੀ ਗਈ ਹੈ, ਤਾਂ ਉਹ ਇਸ ਨੂੰ ਠੀਕ ਕਰਨ ਲਈ ਇੱਕ ਅਪਡੇਟ ਕੀਤਾ ITR file ਕਰ ਸਕਦਾ ਹੈ ਅਤੇ ਦੁਬਾਰਾ ਫਾਈਲ ਕਰ ਸਕਦਾ ਹੈ।